ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਜਿਵੇਂ ਆਪਾਂ ਨੂੰ ਪਤਾ ਹੈ ਕਿ ਕੱਲ੍ਹ ਨੂੰ ਬਸੰਤ ਪੰਚਮੀ ਦਾ ਜੋ ਤਿਉਹਾਰ ਹੈ, ਜਿਸ ਦੇ ਵਿੱਚ ਬੱਚਿਆਂ ਦੇ ਵੱਲੋਂ ਪਤੰਗ ਉਡਾਏ ਜਾਂਦੇ ਨੇ, ਤੇ ਹੁਣ ਗੱਲ ਮੁੱਦਾ ਹੈ ਚਾਈਨਾ ਡੋਰ ਦਾ। ਅਸੀਂ ਖੜੇ ਹਾਂ ਕੁਰਾਲੀ ਸ਼ਹਿਰ ਦੇ ਵਿੱਚ, ਕੱਲੀ ਕੱਲੀ ਦੁਕਾਨ ਦੇ ਵਿੱਚ ਜਾ ਕੇ ਆਪਾਂ ਉਹਨਾਂ ਬੱਚਿਆਂ ਨੂੰ ਜੋ ਅੱਜ ਇੱਥੇ ਪਤੰਗ ਖਰੀਦਣ ਦੇ ਲਈ ਆਏ ਨੇ। ਪਿੰਡਾਂ ਤੋਂ ਵੀ ਲੋਕ ਬਹੁਤ ਪਤੰਗ ਦਰਜਨਾਂ ਦੀ ਦਰਜਨਾਂ ਦੇ ਹਿਸਾਬ ਤੇ ਖਰੀਦ ਰਹੇ ਨੇ। ਆਪਾਂ ਉਹਨਾਂ ਦੀਆਂ ਡੋਰਾਂ ਚੈੱਕ ਕਰ ਰਹੇ ਨੇ ਤੇ ਉਹਨਾਂ ਨੂੰ ਸਮਝਾ ਰਹੇ ਨੇ ਕਿ ਚਾਈਨਾ ਡੋਰ ਤੁਸੀਂ ਨਾ ਵਰਤੋ, ਇਸ ਦੇ ਵਿੱਚ ਇੰਨਾ ਭਾਰੀ ਨੁਕਸਾਨ ਹੈ। ਆਪਾਂ ਪਿੱਛੇ ਜੇ ਦੇਖਿਆ ਹੈ ਕਿ ਬਡਾਲੀ ਪਿੰਡ ਦਾ ਇੱਕ ਨੌਜਵਾਨ ਚਾਈਨਾ ਡੋਰ ਦੇ ਨਾਲ ਉਸ ਦੀ ਮੌਤ ਹੋ ਗਈ ਹੈ। ਸੋ ਆਪਣਾ ਫਰਜ਼ ਹੈ ਜੋ ਆਪਾਂ ਨਿਭਾ ਰਹੇ ਨੇ ਜੀ। ਸੋ ਕੁਰਾਲੀ ਤੋਂ ਪ੍ਰੈਸ, ਪੂਰੀ ਪ੍ਰੈਸ ਦੇ ਵੱਲੋਂ ਤੇ ਪੱਤਰਕਾਰ ਭਾਈਚਾਰੇ ਵੱਲੋਂ ਇਹ ਫਰਜ਼ ਨਿਭਾਏ ਜਾ ਰਹੇ ਨੇ। ਪਿੱਛੇ ਜੇ ਵੀ ਇੱਕ ਬੱਸ ਸਟੈਂਡ ਤੇ ਲੋਕ ਹਿੱਤ ਮਿਸ਼ਨ ਦੀ ਟੀਮ ਦੇ ਵੱਲੋਂ ਇੱਕ ਧਰਨਾ ਦਿੱਤਾ ਸੀ ਚਾਈਨਾ ਡੋਰ ਬਾਰੇ ਕਿ ਇਹ ਡੋਰ ਨੂੰ ਬੰਦ ਕਰ ਦਿੱਤਾ ਜਾਵੇ ਤੇ ਨੋਰਮਲ ਡੋਰਾਂ ਦੇ ਨਾਲ ਪਤੰਗ ਤੁਸੀਂ ਉਡਾਓ ਤਾਂ ਜੋ ਕਿਸੇ ਵਿਅਕਤੀ ਦਾ ਨੁਕਸਾਨ ਨਾ ਹੋ ਸਕੇ। ਇਹੋ ਜਿਹੇ ਆਪਾਂ ਨੂੰ ਤਿਉਹਾਰ ਮਨਾਉਣੇ ਚਾਹੀਦੇ ਨੇ ਜੋ ਕਿ ਕਿਸੇ ਦੀ ਜਾਨ ਨਾ ਲਵੇ। ਸੋ ਬੇਨਤੀ ਹੈ ਸਾਡੇ ਵੱਲੋਂ ਕਿ ਤੁਸੀਂ ਚਾਈਨਾ ਡੋਰ ਦਾ ਇਸਤੇਮਾਲ ਬਿਲਕੁਲ ਨਾ ਕਰੋ। ਪ੍ਰਸ਼ਾਸਨ ਦੇ ਵੱਲੋਂ ਵੀ ਸਖਤ ਇਹ ਵਾਰਨਿੰਗ ਹੈ, ਕੱਲ੍ਹ ਨੂੰ ਜੇ ਕੋਈ ਚਾਈਨਾ ਡੋਰ ਦੇ ਨਾਲ ਪਤੰਗ ਉਡਾਉਂਦਾ ਫੜਿਆ ਜਾਂਦਾ ਹੈ ਤਾਂ ਉਸਦੇ ਮਾਤਾ ਪਿਤਾ ਪਿਤਾ ਵੀ ਜ਼ਿੰਮੇਵਾਰ ਹੋਣਗੇ ਤੇ ਉਸ 'ਤੇ ਸਿੱਧਾ ਪਰਚਾ ਹੋਵੇਗਾ। ਸੋ ਤੁਹਾਨੂੰ ਬੇਨਤੀ ਹੈ, ਅਸੀਂ ਸਮਝਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ ਬੱਚਿਆਂ ਨੂੰ ਵੀ ਜੋ ਇੱਥੇ ਪਤੰਗ ਤੇ ਡੋਰਾਂ ਲੈਣ ਆਏ ਨੇ ਵੀ ਚਾਈਨਾ ਡੋਰ ਤੁਸੀਂ ਬਿਲਕੁਲ ਨਾ ਵਰਤੋ। ਤੇ ਅੱਗੇ ਆ ਤੁਹਾਨੂੰ ਤਸਵੀਰਾਂ ਦਿਖਾਉਂਦੇ ਨੇ, ਇਹ ਦੇਖਣ ਦੇ ਲਈ ਜੁੜੇ ਰਹੋ KURALI NEWS channel ਦੇ ਨਾਲ।